ਹੋ ਦੁੱਧ ਪੈਂਦਾ ਵੇਚਣਾ, ਸ਼ਰਾਬ ਆਪੇ ਵਿਕਦੀ, ਚੰਗੀ ਚੀਜ਼ ਔਖੀ ਤੇ ਖਰਾਬ ਆਪੇ ਵਿਕਦੀ। ਵਿਛਦੇ ਮੈਂ ਦੇਖੇ ਇੱਥੇ ਪੈਰਾਂ ਥੱਲੇ ਫੁੱਲ, ਹਾਰ ਦੇਖੇ ਬਣਦੇ ਕਰੀਰਾਂ ਦੇ। ਕਲਯੁੱਗ ਕਹਿੰਦੇ ਇਹਨੂੰ ਮਿੱਤਰਾ, ਮੁੱਲ ਪੈਂਦੇ ਮਰੀਆਂ ਜ਼ਮੀਰਾਂ ਦੇ। ਕਲਯੁੱਗ ਕਹਿੰਦੇ ਇਹਨੂੰ ਮਿੱਤਰਾ, ਮੁੱਲ ਪੈਂਦੇ ਮਰੀਆਂ ਜ਼ਮੀਰਾਂ ਦੇ। ਹੋਏ ਬੱਚਿਆਂ ਨੂੰ ਹੋ ਗਿਆ ਜ਼ਰੂਰੀ ਫੋਨ ਬੁੱਕਾਂ ਤੋਂ, ਵਾਈਫਾਈ ਹੋ ਗਿਆ ਜ਼ਰੂਰੀ ਹੁਣ ਰੁੱਖਾਂ ਤੋਂ। ਜਿਹਦੇ ਨਾਲ ਲਾਵਾਂ ਲਈਆਂ ਧੋਖੇ ਦੇਈ ਜਾਂਦੇ ਆ, ਭਾਲਦੇ ਪਿਆਰ ਲੋਕੀ ਸੱਚਾ ਫੇਸਬੁੱਕਾਂ ਤੋਂ। ਉਹ ਪਿਆਰ ਰੂਹਾਂ ਰਾਹਾਂ ਵਾਲਿਆਂ ਤਾਂ ਗੱਲਾਂ ਹੀ ਰਹਿ ਗਈਆਂ, ਸੌਦੇ ਹੁਣ ਹੁੰਦੇ ਆ ਸ਼ਰੀਰਾਂ ਦੇ। ਕਲਯੁੱਗ ਕਹਿੰਦੇ ਇਹਨੂੰ ਮਿੱਤਰਾ, ਮੁੱਲ ਪੈਂਦੇ ਮਰੀਆਂ ਜ਼ਮੀਰਾਂ ਦੇ। ਕਲਯੁੱਗ ਕਹਿੰਦੇ ਇਹਨੂੰ ਮਿੱਤਰਾ, ਮੁੱਲ ਪੈਂਦੇ ਮਰੀਆਂ ਜ਼ਮੀਰਾਂ ਦੇ।